ਤਾਂ ਜੋ ਲੋਕਾਂ ਨੂੰ ਇਲਮ ਹੋਵੇ ਕਿ ਜਿਹੜਾ ਹਕੂਮਤ ਨੂੰ ਬਾਗੀਆਂ ਦੀ ਸਰਕੋਬੀ ਵਿੱਚ ਮਦਦ ਦਿੰਦਾ ਹੈ, ਤਾਂ ਹਕੂਮਤ ਉਸ ਨੂੰ ਕਿਸ ਤਰ੍ਹਾਂ ਮਾਲੋ ਮਾਲ ਕਰਦੀ ਹੈ।
ਇਸੇ ਤਰ੍ਹਾਂ ਹੀ ਹੋਵੇਗਾ ਹਜੂਰ।
ਤੇ ਕੁਝ ਦਿਨਾਂ ਦੇ ਬਾਅਦ ਉਸ ਨੂੰ ਖੁਫੀਆ ਤੌਰ ਤੇ ਮੌਤ ਦੇ ਘਾਟ ਉਤਾਰ ਦਿੱਤਾ ਜਾਏ।
ਮੌਤ ਦੇ ਘਾਟ ਹਜੂਰ?
ਹਾਂ, ਜਿਹੜਾ ਇਹਨਾਂ
ਮਿੱਤਰੋ, ਦੋ ਹਜ਼ਾਰ ਪੱਚੀ ਦੇ ਸਟਾਰਟਿੰਗ ਦੇ ਵਿੱਚ ਬੁਢਲਾਡਾ ਸ਼ਹਿਰ ਦੇ ਵਿੱਚ ਨਾ ਗੁਰੂ ਨਾਨਕ ਕਾਲਜ ਵੱਲੋਂ, ਮੈਨੇਜਮੈਂਟ ਵੱਲੋਂ ਬਹੁਤ ਹੀ ਪ੍ਰਦਰਸ਼ਨੀ ਇੱਕ ਮੇਲਾ ਲਾਇਆ ਗਿਆ। ਬਹੁਤ ਘੈਂਟ ਮੇਲਾ ਸੀਗਾ, ਜਿੱਥੇ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ, ਜਿਵੇਂ ਆਹ ਦੇਖੋ, ਆਹ ਮਤਲਬ ਕੋਠੀ ਬਣਾਈ ਹੋਈ ਆ। ਅਤੇ ਇਹ ਵਧੀਆ ਚੀਜ਼ ਆ ਵੀ ਇਹ ਹੁਣ ਮੀਂਹ ਦਾ ਟਾਈਮ ਨਹੀਂ ਸੀਗਾ, ਕੱਚੀ ਮਿੱਟੀ ਨਾਲ ਤਿਆਰ ਕੀਤੀ, ਬਹੁਤ ਦਿਨ ਲੱਗ ਗਏ। ਸਾਰੀ ਮੈਨੇਜਮੈਂਟ ਅਤੇ ਜਾਂ ਸਟੂਡੈਂਟ, ਸਿੱਖਿਆਰਥੀ, ਵਿਦਿਆਰਥੀ ਸਾਰਿਆਂ ਨੇ ਰਲ ਮਿਲ ਕੇ ਬਹੁਤ ਘੈਂਟ ਯਾਰ ਚੀਜ਼, ਬੜੀ ਘੈਂਟ ਚੀਜ਼ ਬਣਾਈ ਆ। ਆਏ ਸਾਲ ਹੀ ਹੁੰਦਾ ਵੈਸੇ ਤਾਂ ਇਹ ਮੇਲਾ, ਅਤੇ ਐਤਕੀ ਨਾ ਹਰ ਸਾਲ ਇੱਕ ਦੂਜੇ ਮੇਲੇ ਨਾਲੋਂ ਵੱਧ ਕੇ ਹੁੰਦਾ। ਫਿਰ ਅਸੀਂ ਇਸ ਪ੍ਰਦਰਸ਼ਨੀ ਦੇ ਵਿੱਚ ਆਏ ਮਿੱਤਰੋ, ਜਿੱਥੇ ਕਿ ਪੁਰਾਣੇ ਭਾਂਡੇ ਪਿੱਤਲ ਦੇ ਹੈ ਨਾ, ਬਾਬੇ ਬਾਪੂ ਹੋਣੀ ਜਿਹੜੀ ਚੀਜ਼ਾਂ ਵਰਤਦੇ ਰਹੇ ਨੇ, ਜਾਂ ਆਪਾਂ ਟੈਲੀਫੋਨ ਪਹਿਲਾਂ ਦੇਖਦੇ ਹੁੰਦੇ, ਪੁਰਾਣੀਆਂ ਟੇਪਾਂ ਦੇਖਦੇ ਜਿਵੇਂ ਹੈ ਨਾ, ਬੀਬੀ ਹੋਰੀਆਂ ਚਰਖੇ ਕੱਤਦੀਆਂ ਹੁੰਦੀਆਂ, ਉਹ ਚੀਜ਼ਾਂ ਪਈਆਂ ਨੇ। ਦੇਖਣਗੇ ਜਿਹਨੇ ਫੋਟੋਆਂ ਨਹੀਂ ਖਿੱਚੀਆਂ ਹੋਣੀਆਂ। ਅਤੇ ਜਿਹੜੇ ਇੱਥੇ ਸਿਖਿਆਰਥੀ ਵਿਦਿਆਰਥੀ ਨੇ, ਉਹਨਾਂ ਨੇ ਵੀ ਆਪਣੀਆਂ ਸਟਾਲਾਂ ਜਿਹੀਆਂ ਇਸ ਤਰ੍ਹਾਂ, ਜਿਵੇਂ ਆਪਾਂ ਨੂਡਲ ਬਣਾਉਣੇ ਕਿਵੇਂ ਬਣਦੇ, ਕਿਹੜੀਆਂ ਮਸ਼ੀਨਾਂ ਦੇ ਵਿੱਚ ਬਣਦੀਆਂ ਨੇ ਹੈ ਨਾ। ਜਾਂ ਹੁਣ ਪਹਿਲਾਂ ਮਧਾਣੀਆਂ ਹੋਰ ਸੀ, ਆਹ ਮਧਾਣੀ ਦੇਖ ਕੇ ਹਟੇ ਆਪਾਂ, ਹੁਣ ਮਧਾਣੀਆਂ ਹੋਰ ਆ ਗਈਆਂ। ਅਲੱਗ ਅਲੱਗ ਤਰ੍ਹਾਂ ਦੀਆਂ ਪ੍ਰਦਰਸ਼ਨੀ ਬਹੁਤ ਸਾਰੇ, ਅਚਾਰ ਅਚੂਰ ਦੀਆਂ ਪ੍ਰਦਰਸ਼ਨੀਆਂ, ਜਿਵੇਂ ਹੁਣ ਅਚਾਰ ਬਹੁਤ ਢੰਗ ਦਾ ਬਣਦਾ ਹੈ ਨਾ, ਕਿਵੇਂ ਬਣਦਾ। ਸਕੂਲ ਇਸ ਕਾਲਜ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਆਂ ਕਰਾਈਆਂ ਜਾਂਦੀਆਂ। ਅਤੇ ਆਹ ਜਿਵੇਂ ਪੁਰਾਣਾ ਕਿਵੇਂ ਆਪਣਾ ਮਤਲਬ ਸਮਾਂ ਬਦਲਦਾ ਰਿਹਾ, ਇਸ ਤਰ੍ਹਾਂ ਦੀਆਂ ਮਤਲਬ ਪ੍ਰਦਰਸ਼ਨੀਆਂ ਵੀ ਲਾਈਆਂ ਹੋਈਆਂ।
ਅਤੇ ਮਾਡਲ ਜਮਾਂ ਅਤੇ ਜਿਹੜੀਆਂ ਪੱਖੀਆਂ ਪੁੱਖੀਆਂ ਪਹਿਲਾਂ ਬੇਬੇ ਹੋਰੀਂ ਉਹ ਕਰਦੀਆਂ ਉਹ ਵੀ, ਅਤੇ ਇੱਕ ਆਹ ਮਾਡਲ ਬਹੁਤ ਵਧੀਆ ਲੱਗਿਆ ਯਾਰ ਸਾਨੂੰ, ਆਹ ਹਰਿਮੰਦਰ ਸਾਹਿਬ ਦਾ ਮਾਡਲ। ਇੱਕ ਆਹ ਮਾਡਲ ਦੀ ਗੱਲ ਕਰ ਲਈ, ਉਹ ਕਹਿੰਦੇ ਵੀ ਸਾਨੂੰ ਹਫ਼ਤਾ ਹਫ਼ਤਾ ਦੋ ਦੋ ਹਫ਼ਤੇ ਲੱਗ ਗਏ ਆਹ ਪ੍ਰਦਰਸ਼ਨੀ ਦਿਖਾਉਣ ਦੇ ਲਈ। ਮਿੱਤਰੋ, ਬਾਹਲੀ ਦਿਲ ਖਿੱਚਵੀਆਂ ਚੀਜ਼ਾਂ ਸੀ। ਹਰ ਸਾਲ ਅਪ੍ਰੈਲ ਦੇ ਵਿੱਚ ਇਹ ਮੇਲਾ ਹੁੰਦਾ ਯਾਰ, ਜੇ ਸਮਾਂ ਹੁੰਦਾ ਤਾਂ ਮੇਰੇ ਖਿਆਲ ਦੇ ਵਿੱਚ ਪਹੁੰਚਿਆ ਕਰੋ ਇਹੋ ਜਿਹੇ ਮੇਲਿਆਂ ਦੇ ਵਿੱਚ, ਬਹੁਤ ਘੈਂਟ 'ਚ ਮਨ ਲੱਗਦਾ ਯਾਰ। ਤਿੰਨ ਦਿਨਾਂ ਮੇਲਾ ਸੀ ਮਿੱਤਰੋ। ਆਹ ਦੇਖੋ, ਆਹ ਅਚਾਰ ਦੀ ਗੱਲ ਕ- ਕੀਤੀ ਸੀ ਆਪਾਂ ਨਾ, ਇਸ ਤਰ੍ਹਾਂ ਦਾ ਅਚਾਰ ਚੂਰ ਦਾ ਫੂਡ ਪ੍ਰੋਸੈਸਿੰਗ ਦਾ ਇੱਥੇ ਕੋਰਸ ਹੈਗਾ ਸੁਨਾਮਪੁਰ। ਭਾਈ ਵੀਰ ਸਿੰਘ, ਕਵੀ ਭਾਈ ਵੀਰ ਸਿੰਘ ਜੀ ਹੈ ਨਾ, ਅਤੇ ਰ ਬਹੁਤ ਸਾਰੇ ਰਾਈਟਰਾਂ ਦੇ ਨਾਮ। ਆਹ ਪੁਸਤਕ ਸਾਨੂੰ ਘੈਂਟ ਲੱਗੀ ਬਈ, ਆਹ ਅਸੀਂ ਨੇ ਲੈ ਲਈ ਬਾਈ ਅਤੇ ਖਰੀਦੀ, ਮਤਲਬ ਸੇਲ ਵਾਸਤੇ ਵੀ ਸੀ ਇਹ, ਖਰੀਦ ਕੇ ਬਾਈ ਆਹ ਬਾਈ ਨਾਲ ਅਸੀਂ ਵਧੀਆ ਮਿਲੇ ਜਿਹੜੇ ਜਿਹਨੇ ਵੀ ਮਤਲਬ ਖਰੀਦਣਾ। ਫਿਰ ਅਸੀਂ ਪਹੁੰਚੇ ਇੱਥੇ ਇੰਡੋਰ 'ਚ। ਇੰਡੋਰ ਦੇ ਵਿੱਚ ਬਾਈ ਅਤੇ ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮ ਸੀ, ਰਾਗੀ ਢਾਡੀ, ਬਹੁਤ ਸਾਰਾ ਕਲਾ ਆਪੋ ਆਪਣੇ ਮੰਚ 'ਤੇ ਦਿਖਾਉਂਦੀਆਂ। ਇੱਥੇ ਵੀ ਬਹੁਤ ਸਾਰਾ ਜੀ ਲੱਗਿਆ ਯਾਰ, ਬਹੁਤ ਜੀ ਲੱਗਿਆ। ਅਤੇ ਫਿਰ ਮਿੱਤਰੋ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਸਰਹੰਦ ਦਾ ਵਾਕਾ ਹੋਇਆ ਤੇ ਨਾਟਕ ਕਲਾ ਮੰਚ ਕੀਤਾ ਗਿਆ ਯਾਰ। ਜਿੰਨਾ ਵੀ ਇਕੱਠ ਸੀ ਉੱਥੇ, ਮਤਲਬ ਐਡਾ ਰੌਲਾ ਰੱਪਾ ਪੈ ਰਿਹਾ ਸੀ ਆਹ ਨਾਟਕ ਤੋਂ ਪਹਿਲਾਂ, ਅਤੇ ਜਦੋਂ ਆਹ ਨਾਟਕ ਬਾਈ ਸਟਾਰਟ ਹੋ ਗਿਆ ਨਾ, ਸਭ ਸ਼ਾਂਤੀ ਹੋ ਗਈ। ਐਡਾ ਨੁੱਕੜ ਘੈਂਟ ਨਾਟਕ ਕੀਤਾ ਨਾ, ਬਸ ਮਨ ਹੀ ਮੋਹ ਲਿਆ ਯਾਰ, ਸਭ ਘੈਂਟ ਸੀ। ਥੋੜ੍ਹਾ ਜਿਹਾ ਸੁਣ ਲਿਓ ਅਤੇ ਵੀਡੀਓ ਘੈਂਟ ਲੱਗੀ ਤਾਂ ਲਾਈਕ ਕਰ ਦਿਓ, ਪੇਜ 'ਤੇ ਪਹਿਲੀ ਵਾਰੀ ਆਏ ਸਬਸਕ੍ਰਾਈਬ ਕਰ ਦਿਓ। ਨੁੱਕੜ ਨਾਟਕ ਜ਼ਰੂਰ।
ਖੈਰ, ਅਗਰ ਉਹਦੇ ਪੁੱਤਰ ਕਾਬੂ ਵਿੱਚ ਆ ਗਏ ਨੇ ਤਾਂ ਇੱਕ ਦਿਨ ਉਹ ਵੀ ਕਾਬੂ ਆ ਜਾਵੇਗਾ। ਹਾਂ, ਉਸ ਗੰਗੂ ਰਸੋਈਏ ਦਾ ਕੀ ਕੀਤਾ?
ਉਹ ਆਪਣੇ ਇਨਾਮ ਦੀ ਉਮੀਦ ਕਰਦਾ ਹੈ ਹਜ਼ੂਰ।
ਉਸ ਨੂੰ ਇਨਾਮ ਦਿੱਤਾ ਜਾਏ। ਵਾਅਦੇ ਮੁਤਾਬਕ ਸਾਰੇ ਲੋਕਾਂ ਦੇ ਸਾਹਮਣੇ ਉਸ ਦਾ ਨਾਮ ਜਾਗੀਰ ਕੀਤੀ ਜਾਏ, ਤੋਹਫੇ ਦਿੱਤੇ ਜਾਣ, ਤਾਂ ਜੋ ਲੋਕਾਂ ਨੂੰ ਇਲਮ ਹੋਵੇ ਕਿ ਜਿਹੜਾ ਹਕੂਮਤ ਨੂੰ ਬਾਗੀਆਂ ਦੀ ਸਰਕੋਬੀ ਵਿੱਚ ਮਦਦ ਦਿੰਦਾ ਹੈ ਤਾਂ ਹਕੂਮਤ ਉਸ ਨੂੰ ਕਿਸ ਤਰ੍ਹਾਂ ਮਾਲੋ ਮਾਲ ਕਰਦੀ ਹੈ।
ਇਸੇ ਤਰ੍ਹਾਂ ਹੀ ਹੋਵੇਗਾ ਹਜ਼ੂਰ।
ਤੇ ਕੁਝ ਦਿਨਾਂ ਦੇ ਬਾਅਦ ਉਸ ਨੂੰ ਖੂਫੀਆ ਤੌਰ ਤੇ ਮੌਤ ਦੇ ਘਾਟ ਉਤਾਰ ਦਿੱਤਾ ਜਾਏ।
ਮੌਤ ਦੇ ਘਾਟ ਹਜ਼ੂਰ।
ਹਾਂ, ਜਿਹੜਾ ਇਹਨਾਂ ਬੱਚਿਆਂ ਨਾਲ ਦੁਸ਼ਮਣੀ ਕਰ ਸਕਦਾ ਹੈ, ਜਿਨ੍ਹਾਂ ਨੂੰ ਉਹ ਆਪਣੇ ਹੱਥੀਂ ਪਕਾ ਕੇ ਖਵਾਉਂਦਾ ਰਿਹਾ, ਜਿਹੜਾ ਆਪਣੇ।
ਮਾਲਕ ਦਾ ਖਾਧਾ ਲੂਣ ਹਰਾਮ ਕਰ ਸਕਦਾ ਹੈ। ਉਹ ਇੱਕ ਜ਼ਹਿਰੀ ਕੀੜਾ ਹੈ, ਉਸ ਦਾ ਮਰਨਾ ਲਾਜ਼ਮੀ ਹੈ।
ਇਸੇ ਤਰ੍ਹਾਂ ਹੀ ਕੀਤਾ ਜਾਏਗਾ ਹਜ਼ੂਰ।
ਹਾਂ ਦਿਲਾਵਰ, ਇਹ ਬੱਚੇ ਤਾਂ ਕਾਬੂ ਵਿੱਚ ਆ ਗਏ ਨੇ, ਤਾਂ ਇਹਨਾਂ ਲਈ ਕੋਈ ਦਿਲਚਸਪ ਮੌਤ ਤਜਵੀਜ਼ ਕੀਤੀ ਜਾਏ।
ਜੀ ਹਜ਼ੂਰ, ਸਰਹੰਦ ਦੇ ਲੋਕਾਂ ਨੂੰ ਵੀ ਕੋਈ ਦਿਲਚਸਪ ਤਮਾਸ਼ਾ ਵੇਖਿਆ ਕਾਫੀ ਚਿਰ ਹੋ ਗਿਆ ਏ।
ਤਾਂ ਫਿਰ ਦਿਓ ਕੋਈ ਤਜਵੀਜ਼।
ਹਜ਼ੂਰ, ਉਹਨਾਂ ਨੂੰ ਆਰਿਆਂ ਨਾਲ ਚਿਰਵਾ ਦਿਓ।
ਇਹ ਕੋਈ ਨਵੀਂ ਗੱਲ ਨਹੀਂ, ਤੇਗ ਬਹਾਦਰ ਦੇ ਇੱਕ ਸਾਥੀ ਨੂੰ ਅਜਿਹੀ ਮੌਤ ਮਿਲ ਚੁੱਕੀ ਹੈ।
ਹਜ਼ੂਰ, ਉਹਨਾਂ ਨੂੰ ਚਰਖੜੀਆਂ ਉੱਤੇ ਚੜਾ।